ਧੂਰੀ ਵਿਖੇ ਸਟੈਪ ਆਨ ਸੁਸਾਇਟੀ ਵੱਲੋਂ ਸੁਪਰ ਮਾਰਕੀਟ ਦੇ ਸਹਿਯੋਗ ਨਾਲ ਪਾਠਸ਼ਾਲਾ ਮੰਦਿਰ ਦੇ ਨੇੜੇ ਰਾਹਗੀਰਾਂ ਲਈ ਠੰਡੇ ਪਾਣੀ ਦਾ ਵਾਟਰ ਕੂਲਰ ਲਗਾਇਆ ਗਿਆ। ਸੁਪਰ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਸਟੈਪ ਆਨ ਸੁਸਾਇਟੀ ਦਾ ਧੰਨਵਾਦ ਕੀਤਾ ਤੇ ਸਟੈਪ ਆਨ ਸੁਸਾਇਟੀ ਦੇ ਮੈਂਬਰਾਂ ਦੀ ਸ਼ਲਾਘਾ ਕਰਦੇ ਕਿਹਾ ਕਿ ਸਮਾਜ ਭਲਾਈ ਦੇ ਕੰਮਾਂ ਲਈ ਸਟੈਪ ਆਨ ਸੁਸਾਇਟੀ ਨੇ ਹਮੇਸ਼ਾ ਹੀ ਮੋਹਰੀ ਰੋਲ ਅਦਾ ਕੀਤਾ ਹੈ। ਇਸ ਮੌਕੇ ਸਟੈਪ ਆਨ ਸੁਸਾਇਟੀ ਦੇ ਮੈਂਬਰ ਹਾਜ਼ਰ ਸਨ।
ਅਸੀਂ ਸੁਪਰ ਮਾਰਕੀਟ ਵੱਲੋਂ ਧੰਨਵਾਦ ਕਰਦੇ ਹਾਂ ਜੀ ਸਟੈਪ ਆਨ ਸੁਸਾਇਟੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ। ਠੰਡੇ ਪਾਣੀ ਦੀ ਇੱਥੇ ਕੂਲਰ ਲਾਇਆ, ਵਾਟਰ ਕੂਲਰ ਲਾਇਆ ਹੈਗਾ। ਹੋਰ ਵੀ ਇਹਨਾਂ ਨੇ ਬਹੁਤ ਵਧੀਆ ਮਤਲਬ ਕਿ ਕੰਮ ਕਰ ਰਹੇ ਨੇ। ਸਾਡੇ ਗਊਸ਼ਾਲਾ ਵਾਸਤੇ ਮਤਲਬ ਕਿ ਬਹੁਤ ਵਧੀਆ ਇਹਨਾਂ ਦਾ ਯੋਗਦਾਨ ਹੈਗਾ। ਧੰਨਵਾਦ।
ਜੀ।
ਹਾਂ, ਸੁਪਰ ਮਾਰਕੀਟ ਵੱਲੋਂ ਸਟੈਪ ਔਨ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਵਾਟਰ ਕੂਲਰ ਦੀ ਉਰੇ ਜ਼ਰੂਰਤ ਵੀ ਬੜੀ ਸੀਗੀ, ਜਿਹੜੀ ਉਹਨਾਂ ਨੇ ਮੌਕੇ ਦੀ ਜ਼ਰੂਰਤ ਨੂੰ ਸਮਝ ਕੇ ਉਪਰਾਲਾ ਕੀਤਾ। ਬਹੁਤ ਸ਼ਲਾਘਾਯੋਗ ਕਦਮ ਹੈ, ਧੰਨਵਾਦ।
ਉਹਦੇ ਲਈ
ਉਹਦੇ ਲਈ ਇਹਨਾਂ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ, ਸਹੀ ਮਾਇਨੇ ਦੇ ਵਿੱਚ ਬਹੁਤ ਘੱਟ ਹੈ। ਪ੍ਰਸ਼ੰਸਾ ਦਾ ਇਹਨਾਂ ਲਈ ਬਹੁਤ ਛੋਟਾ ਸ਼ਬਦ ਆ। ਜਿਹੜੀ ਇਹ ਤਨੋਂ ਮਨੋਂ ਧਨੋਂ ਸਾਰੇ ਅੱਛੇ ਪਰਿਵਾਰਾਂ ਦੇ ਬੱਚੇ ਜੁੜੇ ਹੋਏ ਨੇ, ਸਮਾਜ ਲਈ ਇੱਕ ਬਹੁਤ ਵੱਡਾ ਉਦਾਹਰਨ ਇਹ ਧੂਰੀ ਤੋਂ ਜਾ ਰਿਹਾ ਬਾਹਰ, ਕਿ ਸਾਡੇ ਤਾਂ ਸ਼ਹਿਰ ਦਾ ਇਹਨਾਂ ਨੂੰ ਦਿਲੋਂ ਤਨੋਂ ਮਨੋਂ ਸਾਰਾ ਹੀ ਸਹਿਯੋਗ ਇਹਨਾਂ ਦੇ ਨਾਲ ਹੈ।
ਰਜਨੀਸ਼ ਕੁਮਾਰ ਜੀ।
ਸਰ, ਕੀ
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮਾਰਕੀਟ ਦਾ, ਕਿਉਂਕਿ ਸਟੈਪ ਔਨ ਸੁਸਾਇਟੀ ਕੋਈ ਇੱਕ ਬਿਲਡਿੰਗ ਜਾਂ ਕੋਈ ਕੋਈ ਇੱਕ ਸਮੂਹ ਆ, ਸਾਰੇ ਸ਼ਹਿਰ ਨਿਵਾਸੀਆਂ ਨੇ, ਦਾਨੀ ਸੱਜਣਾ ਦਾ, ਲੋਕਾਂ ਨਾਲ ਮਿਲ ਕੇ ਬਣਾਇਆ ਹੋਇਆ। ਕੋਈ ਜਦੋਂ ਵੀ ਕੋਈ ਕੰਮ ਹੁੰਦਾ, ਚਾਹੇ ਉਹ ਵਾਟਰ ਕੂਲਰ ਹੋਵੇ, ਚਾਹੇ ਗਊ ਸੇਵਾ ਹੋਵੇ, ਚਾਹੇ ਬੱਚਿਆਂ ਦੀ ਪੜ੍ਹਾਈ ਲਿਖਾਈ ਹੋਵੇ, ਜਿਸ ਤਰ੍ਹਾਂ ਕਿ ਸਾਡੀ ਇੱਕ ਰੇਹੜੀ ਚੱਲ ਰਹੀ ਆ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਹਰ ਕੋਨੇ ਤੇ ਜਾ ਕੇ ਜੋ ਗਰਮੀ ਦੇ ਵਿੱਚ ਗਊਆਂ ਬੈਠੀਆਂ ਨੇ ਉਹਨਾਂ ਨੂੰ ਪਾਣੀ ਪਿਲਾਉਣ ਦਾ, ਇਹ ਜਿੰਨੇ ਵੀ ਭਲਾਈ ਦੇ ਕੰਮ ਹੁੰਦੇ ਨੇ, ਸਾਨੂੰ ਤਾਂ ਇੱਕ ਸ਼ਹਿਰ ਵਾਸੀਆਂ ਵੱਲੋਂ ਆਸ਼ੀਰਵਾਦ ਆ ਜਾਂ ਸਾਨੂੰ ਸਿਹਰਾ ਮਿਲਦਾ, ਪਰ ਅਸਲੀ ਸਿਹਰੇ ਦੇ ਹੱਕਦਾਰ ਸਾਡੇ ਅੰਕਲ ਜੀ, ਸਾਡੇ ਲਕਸ਼ੇ ਵੀਰ ਜੀ, ਜਿੰਨੇ ਵੀ ਸ਼ਹਿਰ ਦੇ ਸਮੂਹ ਨਿਵਾਸੀ ਨੇ, ਇਹਨਾਂ ਵੱਲੋਂ ਆ, ਕਿਉਂਕਿ ਪੈਸੇ ਬਿਨਾਂ ਵੀ ਕੋਈ ਕੰਮ ਨਹੀਂ ਹੁੰਦਾ। ਜਦੋਂ ਸਾਨੂੰ ਕੋਈ ਕ- ਹੁਕਮ ਹੁੰਦਾ ਪਰਮਾਤਮਾ ਵੱਲੋਂ ਵੀ ਆਹ ਕੰਮ ਦੀ ਉਰੇ ਲੋੜ ਆ, ਤਾਂ ਅਸੀਂ ਆਪਦੀ ਅਰਜ਼ੀ ਲੈ ਕੇ ਇਹਨਾਂ ਸ਼ਹਿਰ ਨਿਵਾਸੀਆਂ ਕੋਲੇ, ਸਾਡੇ ਦਾਨੀ ਸੱਜਣਾ ਕੋਲ ਜਾਂਦੇ ਹਾਂ, ਤਾਂ ਪਹਿਲੇ ਬੋਲ ਤੇ ਸਾਡੇ ਸਿਰ ਤੇ ਹੱਥ ਰੱਖ ਦਿੰਦੇ ਨੇ ਤੇ ਸਾਨੂੰ ਹੌਸਲਾ ਮਿਲਦਾ ਹੈ ਜੇ ਦਾਨ ਕੰਮ ਕਰਨ ਦਾ ਜਾਂ ਵਧੀਆ ਕੰਮ ਕਰਨ ਦਾ। ਤਾਂ ਅਸੀਂ ਮੈਂ ਇਹ ਨਹੀਂ ਕਹੂੰਗਾ ਵੀ ਸਟੈਪ ਔਨ ਸਾਡੇ ਵੱਲੋਂ ਕੀਤਾ ਗਿਆ, ਮੈਂ ਤਾਂ ਇਹ ਕਹੂੰਗਾ ਸਾਡੇ ਸ਼ਹਿਰ ਨਿਵਾਸੀਆਂ ਵੱਲੋਂ, ਦਾਨੀ ਸੱਜਣਾ ਵੱਲੋਂ, ਸਾਡੇ ਅੰਕਲ ਜੋ ਸਾਡੇ ਬੜੇ ਵੀਰ ਸਾਡੇ ਨਾਲ ਖੜੇ ਨੇ, ਇਹਨਾਂ ਦੇ ਐਫਰਟਸ ਨਾਲ ਹੀ ਹੋਇਆ ਜੀ। ਬਿਲਕੁਲ ਜੀ, ਸਾਡੀ ਸੰਸਥਾ ਵੱਲੋਂ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਸਕੂਲ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਹੋਣਹਾਰ ਤੇ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਨੇ, ਪਰ ਉਹ ਫੀਸਾਂ ਪੇ ਨਹੀਂ ਕਰਦੇ, ਉਹਨਾਂ ਦੀ ਪੜ੍ਹਾਈ ਦੇ ਵਿੱਚ ਨਿਰੰਤਰ ਸਹਿਯੋਗ ਦਿੱਤਾ ਜਾਂਦਾ ਹੈ। ਗਊਧਾਮ ਹਸਪਤਾਲ ਚਲਾਇਆ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਬੂਟੇ ਲਗਾਏ ਜਾਂਦੇ ਹਨ, ਕਿਉਂਕਿ ਅਸੀਂ ਬੂਟੇ ਲਗਾਉਣ ਦੀ ਇੱਕ ਮੁਹਿੰਮ ਸ਼ੁਰੂ ਬ- ਪਿਛਲੇ ਕਈ ਸਾਲਾਂ ਸ਼ੁਰੂ ਕੀਤੀ ਹੋਈ ਆ। ਅਸੀਂ ਹੁਣ ਵੀ ਅਪੀਲ ਕਰਦੇ ਹਾਂ, ਅਗਰ ਸਾਡਾ ਕੋਈ ਸ਼ਹਿਰ ਨਿਵਾਸੀ ਬੂਟਾ ਲਵਾਉਣਾ ਚਾਹੁੰਦਾ ਹੈ, ਬੂਟਾ ਲਵਾਉਣ ਦੀ ਤੇ ਬੂਟਾ ਦੇਣ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ, ਪਰ ਉਹਨਾਂ ਤੋਂ ਇੱਕ ਬਸ ਇੱਕ ਸਹਿਯੋਗ ਮੰਗਿਆ ਜਾਊਗਾ, ਇਹਨੂੰ ਪਾਲਣ ਦੀ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ, ਕਿਉਂਕਿ ਬੂਟੇ ਵੰਡਣਾ ਲਾਉਣਾ ਤਾਂ ਠੀਕ ਹੈ, ਪਰ ਉਹ ਪਲਦੇ ਨਹੀਂ ਹੈ। ਤਾਂ ਸਾਡੀ ਸੰਸਥਾ ਵੱਲੋਂ ਹਮੇਸ਼ਾ ਇਹੀ ਅਪੀਲ ਕੀਤੀ ਜਾਂਦੀ ਹੈ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਸਾਨੂੰ ਤੁਸੀਂ ਜਿੱਥੇ ਬੁਲਾਓਗੇ ਅਸੀਂ ਬੂਟਾ ਲੈ ਕੇ, ਟਰੀ ਗਾਰਡ ਜਿੰਨਾ ਵੀ ਸਾਡੇ ਤੋਂ ਹੋ ਪਾਉਂਦਾ ਅਸੀਂ ਨਾਲ ਸਹਿਯੋਗ ਕਰਦੇ ਹਾਂ, ਪਰ ਪਾਲਣ ਦੀ ਜ਼ਿੰਮੇਵਾਰੀ ਦਿੱਤੀ ਜਾਵੇ ਤਾਂ ਜੋ ਅਸੀਂ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾ ਸਕੀਏ।
प्रॉपर्टी बेचने और खरीदने के लिए संपर्क करें फेयर डील प्रॉपर्टीज।